ਕਮੇਟੀ 'ਚ ਗਏ ਸੀ ਜੀ, ਦੋ ਤਿੰਨ ਵਾਰੀ ਪ੍ਰਧਾਨ ਸਾਹਿਬ ਨੂੰ ਵੀ ਮਿਲ ਲਏ ਆ, ਨਾ ਪ੍ਰਧਾਨ ਸਾਹਿਬ ਸਾਡੀ ਸੁਣ ਰਿਹਾ, ਨਾ ਕੋਈ ਹੋਰ ਸੁਣ।
ਇਹ ਜਿਹੜੀਆਂ ਅਫਸਰਾਂ ਦੀਆਂ ਨਾਕਾਮੀਆਂ ਨੇ, ਚਾਹੇ ਕਿਸੇ ਪਾਈਪਲਾਈਨ ਦੀ, ਚਾਹੇ ਕਿਸੇ ਦੀ ਤਰ੍ਹਾਂ ਦੀ ਵੀ ਜਿਹੜੀ ਸਫਾਈ ਦੀ ਜਾਂ ਕਿਸੇ ਚੀਜ਼ ਦੀ ਸਮੱਸਿਆ ਹੈਗੀ ਹੈ, ਇਹ ਸਮੱਸਿਆ ਅਫਸਰਾਂ ਨੇ ਹੱਲ ਕਰਨੀ ਹੈ।
ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਘੁੰਮ ਰਿਹਾ ਜੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਰਿਹਾ। ਉਹ ਸਾਡੇ ਛੋਟੇ ਛੋਟੇ ਬੱਚੇ ਨੇ ਜੀ, ਦੱਸੋ ਅਸੀਂ ਕਿੱਥੇ ਲੈ ਕੇ ਜਾਈਏ? ਜਦੋਂ ਬਿਮਾਰੀਆਂ ਫੈਲਣਗੀਆਂ ਸਾਡੇ ਬੱਚਿਆਂ ਤੇ ਜ਼ਿਆਦਾ ਉਹ ਕਰੋ ਜੀ, ਗੱਡੀ ਆ ਰਹੀ ਹੈ, ਸਫਾਈ ਹੋ ਜੂਗੀ। ਇੱਕ ਦਿਨ ਸਫਾਈ ਕਰਕੇ ਚਲੇ ਜਾਂਦੇ ਆ ਜੀ, ਦੂਸਰੇ ਦਿਨ ਫੇਰ ਉਹੀ ਬੁਰਾ।
ਮਜਬੂਰ ਕੀਤਾ ਪਿਆ ਹੈ। ਨਾ ਕੋਈ ਚੈਂਬਰ ਸਾਫ਼ ਹੋ ਰਹੇ ਨੇ, ਨਾ ਕਿਸੇ ਆਉਣ ਜਾਣ ਨੂੰ ਰਸਤਾ ਹੈ। ਕੰਪਲੇਂਟਾਂ ਲਿਖਾ ਕੇ ਲਿਖਾ ਕੇ ਥੱਕ ਗਏ, ਕੋਈ ਸਾਡੀ ਕੰਪਲੇਂਟ ਦਾ ਅਸਰ ਨਹੀਂ ਹੋ ਰਿਹਾ।
ਅੰਦਰ ਪਾਣੀ ਚਲ ਜਾਂਦਾ, ਇੰਨੀ ਗੰਦੀ ਸਮੈਲ ਹੁੰਦੀ ਹੈ, ਖੜਨਾ ਬੈਠਣਾ ਬਹੁਤ ਮੁਸ਼ਕਿਲ ਹੋ ਜਾਂਦਾ।
ਜਾਂਦੇ ਨੇ ਜੀ ਕੂਲਰ ਚੈੱਕ ਕਰਨ ਵਾਸਤੇ, ਤਾਂ ਕੂਲਰ ਦਾ ਤਾਂ ਬਿਨਾਂ ਗੱਲ ਤੋਂ ਹੀ ਚਲਾਨ ਕਰ ਜਾਂਦੇ ਨੇ, ਕਹਿ ਦਿੰਦੇ ਨੇ ਇਹਦੇ 'ਚ ਕੀਟਾਣੂ ਨੇ, ਤੇ ਸਾਡਾ ਜਿਹੜਾ ਅੰਦਰ ਗੰਦਗੀ ਪਈ ਫੈਲੀ ਵੀ ਹੈ ਵੀ ਉਹਨਾਂ ਦਾ ਕੌਣ ਜ਼ਿੰਮੇ।
ਅਹ ਤੁਸੀਂ ਹੁਣ ਪਾਣੀ ਚੋਂ ਲੰਘ ਕੇ ਆਏ ਹੋ, ਕਿੱਥੇ ਜਾ ਰਹੇ ਹੋ?
ਹਾਂਜੀ ਹਾਂਜੀ, ਗੁਰਦੁਆਰੇ ਜੀ। ਬੋਲੋ। ਦੇਖੋ ਜੀ, ਗੁਰਦੁਆਰੇ ਅਸੀਂ ਜਾ ਰਹੇ ਹਾਂ, ਨਹਾ ਧੋ ਕੇ ਨਿਕਲੇ ਆ, ਗੋਡੇ ਗੋਡੇ ਗੰਦ ਵਾ, ਗੰਦ ਦੇ ਵਿੱਚੋਂ ਵੇਖੋ ਗੰਦੇ ਪੈਰ, ਜਾਂ ਜਿੰਨਾ ਮਰਜ਼ੀ ਸਾਫ਼ ਕਰੀਏ ਪਰ ਫਿਰ ਵੀ ਸੁਥਰੇ ਥੋੜਾ ਹੁੰਦਾ ਬੰਦਾ, ਪਰ ਗੰਦੇ ਪਾਣੀ 'ਚ ਨਿਕਲ ਕੇ ਆਉਣ ਡਏ ਆ।
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ? ਤੁਹਾਨੂੰ ਕੀ ਮੰਗ ਕਰਦੇ ਹੋ ਸਰ ਅ, ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਤੇ ਇਹੋ ਮੰਗ ਕਰਦੇ ਆ ਵੀ ਸਾਫ਼ ਸੁਥਰਾ ਚਾਹੀਦਾ, ਸਫਾਈ ਚਾਹੀਦੀ ਹੈ। ਸਫਾਈ ਤੇ ਹੈ ਨਹੀਂ ਆਪਣੇ ਮੁਹੱਲੇ ਵਿੱਚ, ਸਫਾਈ ਗੰਦ ਬਹੁਤ ਜ਼ਿਆਦਾ ਹੈ, ਜਿੱਧਰ ਮਰਜ਼ੀ ਚੱਲ ਜੀ ਉੱਧਰ ਹੀ ਗੰਦ ਵਾ।
ਹਾਂਜੀ,
ਹਾਂ, ਮੈਂ ਕਮੇਟੀ ਵਾਲਿਆਂ ਨੂੰ ਇਹੀ ਕਹਿਣਾ ਵੀ ਇਹ ਹਾਲ ਦੇਖੋ ਕੀ ਹਾਲ ਹੋਇਆ ਹੋਇਆ ਉਰੇ ਰਾਮਨਗਰ ਦੇ ਵਿੱਚ। ਹੈਂ, ਵੋਟਾਂ ਲੈਣ ਵਾਸਤੇ ਤਾਂ ਤੁਸੀਂ ਜਲਦੀ ਜਲਦੀ ਆ ਜਾਂਦੇ ਹੋ, ਤੁਸੀਂ ਤੁਸੀਂ ਉਸ ਤੋਂ ਬਾਅਦ ਦੇ ਵਿੱਚ ਇਹ ਗੰਦਾ ਇੰਨਾ ਹੈ, ਤੁਸੀਂ ਆ ਕੇ ਇੱਥੇ ਦੇਖ ਤਾਂ ਲਓ। ਹੈਲਥ ਡਿਪਾਰਟਮੈਂਟ ਨੂੰ ਮੈਂ ਲਿਖ ਚੁੱਕਿਆ ਹੈ, ਉਹ ਨਹੀਂ ਸੁਣਦੇ ਕੋਈ। ਐਪ- ਕਮੇਟੀਆਂ ਨੂੰ, ਐਮਸੀ ਵਾਲਿਆਂ ਨੂੰ, ਸਾਰਿਆਂ ਨੂੰ ਕਹਿ ਚੁੱਕਿਆ। ਪਾਣੀ ਦੇਖੋ ਇੱਥੇ ਕਿੰਨਾ ਕੁ ਚੱਲਦਾ ਪਿਆ, ਇੰਨਾ ਮੱਛਰ ਪੈਦਾ ਹੋਇਆ ਹੋਇਆ, ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਦੱਸੋ ਕੀ ਕਰੀਏ ਹੁਣ?
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਇਹ ਹੈ ਵੀ ਕਮੇਟੀ ਨੂੰ ਐ ਰਿਕੁਐਸਟ ਕਰ ਰਹੇ ਆ ਵੀ ਆ ਉਰੇ ਆ ਕੇ ਦੇਖੋ ਕੀ ਹਾਲ ਚਾਲ ਹੋਇਆ ਹੋਇਆ ਹੈ। ਰਿਕੁਐਸਟ ਹੈ ਮੇਰੀ, ਮੇਰੀ ਇਹੀ ਰਿਕੁਐਸਟ ਹੱਥ ਬੰਨ੍ਹ ਕੇ ਵੀ ਉਰੇ ਸਾਰੇ ਆ ਕੇ ਦੇਖ ਲੈਣ ਵੀ ਕੀ ਹਾਲ ਹੋਇਆ। ਤਲਾਬ ਬਣੇ ਹੋਏ, ਟੋਬੇ ਬਣੇ ਹੋਏ ਨੇ, ਮੱਛਰਮਾਰੀ ਹੋਈ ਹੋਈ ਹੈ, ਤੁਸੀਂ ਇੱਥੇ ਲੰਘ ਨਹੀਂ ਸਕਦੇ ਹੈਗੇ, ਇੰਨਾ ਬੁਰਾ ਹਾਲ ਹੈ।
ਮੱਛਰ ਮਾਰਨ ਵਾਲੀ ਕੋਈ ਮਸ਼ੀਨ ਇੱਥੇ ਆਉਂਦੀ ਹੈ ਜੀ? ਧੂੰਆਂ ਜਿਹਾ ਛੱਡਦੇ ਨੇ ਜਿਹੜੇ।
ਉਹ ਆ ਆਉਂਦੀ ਤਾਂ ਹੈਗੀ ਹੈ, ਕਦੇ ਕਦੇ ਆ ਜਾਂਦੀ ਹੈ, ਹੈਂ, ਉਸ ਤੋਂ ਬਾਅਦ ਦੇ ਵਿੱਚ ਉਹ ਧੂੰਆਂ ਜਾ ਮਾਰ ਕੇ ਚਲੀ ਜਾਂਦੀ ਹੈ। ਚੱਲ ਠੀਕ ਹੈ, ਉਹ ਧੂੰਆਂ ਉੱਪਰ ਉੱਡ ਜਾਂਦਾ, ਮੱਛਰ ਥੱਲੇ ਆ ਜਾਂਦੇ ਨੇ।
ਭਾਈ ਨੇ ਜਿਹੜੇ ਮੇਰੇ ਆਲੇ ਦੁਆਲੇ ਖੜੇ ਨੇ, ਇਹ ਬਹੁਤ ਹੀ ਮਜਬੂਰ ਨੇ। ਇਹ ਜਿਹੜੀਆਂ ਅਫਸਰਾਂ ਦੀਆਂ ਨਾਕਾਮੀਆਂ ਨੇ, ਚਾਹੇ ਕਿਸੇ ਪਾਈਪਲਾਈਨ ਦੀ, ਚਾਹੇ ਕਿਸੇ ਦੀ ਤਰ੍ਹਾਂ ਦੀ ਵੀ ਜਿਹੜੀ ਸਫਾਈ ਦੀ ਜਾਂ ਕਿਸੇ ਚੀਜ਼ ਦੀ ਸਮੱਸਿਆ ਹੈਗੀ ਹੈ, ਇਹ ਸਮੱਸਿਆ ਅਫਸਰਾਂ ਨੇ ਹੱਲ ਕਰਨੀ ਆ। ਅਸੀਂ ਸਿਰਫ ਇਹਨਾਂ ਨੂੰ ਦੱਸ ਸਕਦੇ ਹਾਂ ਇਹ ਜਿਹੜੀ ਸਮੱਸਿਆ, ਚਾਹੇ ਕੋਈ ਪੈਪ ਕੋਈ ਢੱਕਣ ਬੰਦ ਹੈ, ਚਾਹੇ ਕੋਈ ਹੋਦੀ ਦਾ ਢੱਕਣ ਬੰਦ ਹੈ, ਇਹ ਅਫਸਰਾਂ ਨੇ ਆਪਣੀ ਇਨਸਪੈਕਸ਼ਨ ਕਰਕੇ ਕਰਨਾ ਹੈ। ਇਹ ਆਪਣੇ ਚੈੱਕ ਕਰਨ, ਚੈੱਕ ਕਰਕੇ ਸਾਡਾ ਜਿਹੜਾ ਰਾਮਨਗਰ ਹੈ ਇਹਦਾ ਹੱਲ ਕਰਨ, ਤਾਂ ਕਿ ਲੋਕ ਖੁਸ਼ੀ-ਖੁਸ਼ੀ ਆਪਣੇ ਤਿਉਹਾਰ ਮਨਾ ਸਕਣ ਤੇ ਰਿਸ਼ਤੇਦਾਰ ਜਿਹੜੇ ਅੱਜ ਮੂੰਹ ਮੋੜ ਰਹੇ ਨੇ ਇਹਨਾਂ ਵੱਲੋਂ, ਇੱਥੇ ਆਉਣ ਤੋਂ ਮਜਬੂਰ ਨੇ ਵੀ ਤੁਹਾਡੇ ਇੱਥੇ ਗੰਦਗੀ ਹੈ, ਤੁਹਾਡੇ ਤੇ ਪਾਣੀ, ਇਹ ਲੋਕ ਵੀ ਆਪਣੇ ਘਰਾਂ ਵਿੱਚ ਵੀ ਬੈਠ ਕੇ ਰੋਟੀ ਖਾਣ ਤੋਂ ਮਜਬੂਰ ਹੋਏ ਹੋਏ ਨੇ ਇਸ ਗੰਦਗੀ ਦੇ ਵਿੱਚ। ਮੈਂ ਕਹਿੰਦਾ ਵੀ ਇਹਨਾਂ ਦਾ ਜਿਹੜਾ ਹੱਲ ਹੈ ਛੇਤੀ ਤੋਂ ਛੇਤੀ ਕਰ।
ਹਾਂਜੀ,
ਹਾਂਜੀ, ਸਾਡੀ ਸਮੱਸਿਆ ਜੀ ਸਾਡੇ ਚੈਂਬਰਾਂ ਦਾ ਪਾਣੀ ਅੰਦਰਾਂ 'ਚ ਵੜਦਾ ਜੀ ਆ ਕੇ। ਜਦੋਂ ਕੂਲਰਾਂ ਵਾਲੇ ਆਉਂਦੇ ਨੇ ਜੀ ਕੂਲਰ ਚੈੱਕ ਕਰਨ ਵਾਸਤੇ, ਤਾਂ ਕੂਲਰ ਦਾ ਤਾਂ ਬਿਨਾਂ ਗੱਲ ਤੋਂ ਹੀ ਚਲਾਨ ਕਰ ਜਾਂਦੇ ਨੇ, ਕਹਿ ਦਿੰਦੇ ਨੇ ਇਹਦੇ 'ਚ ਕੀਟਾਣੂ ਨੇ। ਤੇ ਸਾਡਾ ਜਿਹੜਾ ਅੰਦਰ ਗੰਦਗੀ ਪਈ ਫੈਲੀ ਵੀ ਹੈ ਵੀ ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਕਮੇਟੀ ਵਾਲੇ ਸਾਡਾ ਕੋਈ ਸੁਣਵਾਈ ਨਹੀਂ ਸਾਡੀ ਜੀ ਕਰ ਰਹੇ। ਸਾਡੇ ਕਮਰਿਆਂ ਤੱਕ ਅੰਦਰ ਪਾਣੀ ਜਾ ਰਿਹਾ।
ਕੀ ਸਮੱਸਿਆ,
ਅਸੀਂ ਅਸੀਂ ਰਾਮਨਗਰ 'ਚ ਰਹਿੰਦੇ ਹਾਂ ਜੀ। ਰਾਮਨਗਰ ਦੀ ਇਹ ਸਮੱਸਿਆ ਜੀ, ਸਾਡੇ ਉਰੇ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਘੁੰਮ ਰਿਹਾ ਜੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜ ਰਿਹਾ ਉਹ। ਸਾਡੇ ਛੋਟੇ ਛੋਟੇ ਬੱਚੇ ਨੇ ਜੀ, ਦੱਸੋ ਅਸੀਂ ਕਿੱਥੇ ਲੈ ਕੇ ਜਾਈਏ? ਜਦੋਂ ਬਿਮਾਰੀਆਂ ਫੈਲਣਗੀਆਂ, ਸਾਡੇ ਬੱਚਿਆਂ ਤੇ ਹੀ ਜ਼ਿਆਦਾ ਉਹ ਕਰਨਗੀਆਂ। ਵੀ ਕਮੇਟੀ ਵਾਲੇ ਵਿੱਚ ਵੀ ਜਾ ਆਏ ਅਸੀਂ, ਬਹੁਤ ਵਾਰ ਕਹਿ ਲਿਆ ਉਹਨਾਂ ਨੂੰ, ਉਹ ਸਾਨੂੰ ਐਂ ਟਾਲ ਕੇ ਭੇਜਦੇ ਨੇ ਜੀ, ਚਲੋ ਤੁਸੀਂ ਗੱਡੀ ਆ ਰਹੀ ਹੈ, ਕਦੇ ਕੋਈ ਬੈਠਾ ਹੁੰਦਾ ਜੀ ਉੱਥੇ, ਕਦੇ ਕੋਈ ਹੁੰਦਾ, ਚਲੋ ਜੀ ਗੱਡੀ ਆ ਰਹੀ ਹੈ, ਸਫਾਈ ਹੋ ਜੂਗੀ। ਇੱਕ ਦਿਨ ਸਫਾਈ ਕਰਕੇ ਚਲੇ ਜਾਂਦੇ ਆ ਜੀ, ਦੂਸਰੇ ਦਿਨ ਫੇਰ ਉਹੀ ਬੁਰਾ ਹਾਲ ਹੁੰਦਾ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਜਿਹੜੇ ਵੱਡੇ ਅਫਸਰ ਨੇ ਬੈਠੇ ਨੇ ਕਮੇਟੀ ਦੇ ਵਿੱਚ, ਉਹ ਥੋੜਾ ਰਾਮਨਗਰ ਵੱਲ ਵੀ ਧਿਆਨ ਦੇਣ ਵੀ ਇੱਧਰ ਦੀ ਵੀ ਬਹੁਤ ਬੜੀ ਸਮੱਸਿਆ ਹੈ ਚੈਂਬਰਾਂ ਦੀ, ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ।
ਕੰਪਲੇਂਟ ਕੀਤੀ ਹੈ?
ਉਹਨਾਂ ਨੂੰ ਉਹਨਾਂ ਕੋਲ ਅਸੀਂ ਦੋ ਵਾਰ ਗਏ ਆ, ਪੰਜ ਸੱਤ ਜਨਾਨੀਆਂ ਅਸੀਂ ਇਕੱਠੀਆਂ ਹੋ ਕੇ ਗਈਆਂ ਸੀ ਜੀ। ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਜੀ ਤੁਸੀਂ ਚੱਲੋ, ਅਸੀਂ ਇਹ ਇਹਦੇ ਤੇ ਕਾਰਵਾਈ ਕਰਾਂਗੇ, ਉੱਥੇ ਦੇ ਚੈਂਬਰ ਖਾਲੀ ਕਰਵਾ ਦਾਂਗੇ। ਸਿਰਫ ਇੱਕ ਵਾਰ ਆਏ ਨੇ ਜੀ ਚੈਂਬਰ ਵਗੈਰਾ ਖਾਲੀ ਕਰਨ, ਇੱਕ ਦਿਨ ਖਾਲੀ ਰਿਹਾ, ਉਸ ਤੋਂ ਬਾਅਦ ਫੇਰ ਭਰੇ ਹੋਏ ਨੇ ਜੀ। ਹੁਣ ਬੇਸ਼ੱਕ ਆ ਕੇ ਦੇਖ ਲਓ। ਅਸੀਂ ਉਹਨਾਂ ਨੂੰ ਇਹ ਵੀ ਗੱਲ ਕਹਿ ਕੇ ਆਏ ਸੀ ਵੀ ਤੁਸੀਂ ਮੌਕਾ ਆ ਕੇ ਦੇਖੋ ਜੀ, ਜੇ ਮੌਕਾ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਰਾਮਨਗਰ ਦੇ ਵਿੱਚ ਕਿੰਨਾ ਗੰਦ ਹੈ ਜੀ।
ਲੋਹਾਰ ਮਾਜਰਾ ਪਿੰਡ ਆ। ਮੈਂ ਰਾਮਨਗਰ ਦੁੱਧ ਪਾਉਣਾ ਜੀ, ਕਈ ਵੀਹ ਸਾਲ ਹੀ ਹੋ ਗਏ ਤੇ ਘੁੰਮਦਾ ਸਾਰੇ ਪਾਸੇ ਪਾਣੀ ਓ ਪਾਣੀ ਆ, ਬੁਰਾ ਹਾਲ ਆ। ਇੱਥੇ ਕਈ ਵਾਰ ਮੂਹਰੇ ਕੋਈ ਟ੍ਰੈਫਿਕ ਆ ਜਾਂਦੀ ਆ, ਪੈਰ ਲਿਬੜ ਜਾਂਦੇ ਆ, ਪੈਰ ਲਿਬੜ ਕੇ ਫਿਰ ਧੋਣ ਨੂੰ ਵੀ ਇੱਥੇ ਟੂਟੀ ਨਹੀਂ ਹੈ ਬਾਹਰ ਕੋਈ, ਫਿਰ ਕਿਸੇ ਦੇ ਜਾ ਕੇ ਪਾਣੀ ਮੰਗੀਦਾ, ਪੈਰ ਧੋ ਕੇ ਤਾਂ ਗਾਹਾਂ ਮੋਟਰਸਾਈਕਲ ਚਲਾਈਦਾ। ਇੰਨਾ ਬੁਰਾ ਹਾਲ ਆ ਜੀ ਰਾਮਨਗਰ ਦਾ, ਤੁਸੀਂ ਦੇਖ ਲਓ, ਲੰਘ ਕੇ ਆਇਆ ਮੈਂ ਤੁਹਾਡੇ ਸਾਹਮਣੇ ਹੁਣ ਉਰੇ, ਬਹੁਤ ਬੁਰਾ ਹਾਲ।